ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪ ਜੀ ਦੇ ਨਾਲ ਸਾਂਝ ਪਾਉਣ ਵਾਸਤੇ, ਗੁਰ ਸ਼ਬਦ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ, ਜੋ ਅੱਜ ਆਪਾਂ ਵਿਚਾਰ ਵਟਾਂਦਰਾ ਕਰਨਾ ਹੈ, ਜੋ ਅੱਜ ਆਪਾਂ ਆਪ ਜੀ ਨੂੰ ਸਰਵਣ ਕਰਾਉਣ ਲੱਗੇ ਹਾਂ, ਉਹ ਸਾਧ ਸੰਗਤ ਜੀ ਬਹੁਤ ਹੀ ਧਿਆਨ ਦੇ ਨਾਲ ਸਰਵਣ ਕਰਨਾ ਅਤੇ ਕਿਰਪਾ ਕਰਨੀ, ਇਸ ਸ਼ਬਦ ਦਾ ਜਾਪ ਕਰਨਾ ਜੋ ਮਹਾਂਪੁਰਸ਼ਾਂ ਨੇ ਸਾਨੂੰ ਦੱਸਿਆ ਹੈ, ਉਹ ਜਿਸ ਯੁਕਤੀ ਅਨੁਸਾਰ ਉਹਨਾਂ ਦੱਸਿਆ ਹੈ, ਉਹ ਆਪ ਜੀ ਦੇ ਨਾਲ ਸਾਂਝੀ ਕਰਨ ਲੱਗਾ ਹਾਂ। ਇਹ ਮਹਾਂਪੁਰਸ਼ਾਂ ਦੇ ਦੱਸੀ ਹੋਈ ਯੁਕਤ ਅਨੁਸਾਰ ਜੇ ਆਪਾਂ ਪਾਠ ਕਰਾਂਗੇ ਤੇ ਸੰਸਾਰ ਦੇ ਸਾਰੇ ਹੀ ਸੁੱਖ ਆਪਾਂ ਨੂੰ ਪ੍ਰਾਪਤ ਹੋਣਗੇ। ਸੰਸਾਰ ਦੀ ਕੋਈ ਮੰਗ ਜਿਹੜੀ ਆਪਾਂ ਮੰਗ ਲਵਾਂਗੇ, ਉਹ ਸਤਿਗੁਰੂ ਪੂਰੀ ਕਰਨਗੇ। ਇਹ ਸ਼ਬਦ ਮੈਂ ਆਪ ਜੀ ਨੂੰ ਸਰਵਣ ਕਰਾਉਣ ਲੱਗਾ ਹਾਂ ਤੇ ਇਹ ਜੋ ਸੰਤ ਮਹਾਂਪੁਰਖਾਂ ਨੇ, ਨਿਰਮਲੇ ਸੰਤ ਸੀਗੇ, ਜੋ ਸਾਡੇ ਨਜ਼ਦੀਕ ਇੱਥੋਂ ਪਿੰਡ ਤਿੰਮੂਵਾਲ ਹੈ, ਉੱਥੇ ਰਿਹਾ ਕਰਦੇ ਸਨ। ਉਹ ਹੁਣ ਇਸ ਸੰਸਾਰ ਵਿੱਚ ਜਿਹੜੇ ਆਪਣੇ ਪੰਜ ਭੌਤਿਕ ਸਰੀਰ ਨੂੰ ਤਿਆਗ ਕੇ ਸੱਚਖੰਡ ਜਾ ਬਿਰਾਜੇ ਹਨ, ਉਹਨਾਂ ਦਾ ਦੱਸਿਆ ਹੋਇਆ ਸ਼ਬਦ, ਉਹਨਾਂ ਦੀ ਦੱਸੀ ਹੋਈ ਜੁਗਤੀ ਅਨੇਕਾਂ ਹੀ ਲੋਕਾਂ ਨੇ ਜਾਪ ਕਰਕੇ, ਵਰਤ ਕੇ ਸੁੱਖ ਪ੍ਰਾਪਤ ਕੀਤੇ ਹਨ। ਇੱਥੋਂ ਤੱਕ ਕਿ ਜਿਹੜੇ ਕੁਝ ਕੁ, ਮੈਂ ਇੱਕ ਆਪ ਜੀ ਨੂੰ ਦੱਸਾਂ ਕਿ ਇੱਕ ਵਿਅਕਤੀ ਬਿਲਕੁਲ ਸਧਾਰਨ ਪਰਿਵਾਰ ਦੇ ਵਿੱਚ ਸੀ, ਬਿਲਕੁਲ ਛੋਟੇ ਪਰਿਵਾਰ ਦਾ, ਤੇ ਇੱਕ ਛੋਟੀ ਜਿਹੀ ਨੌਕਰੀ ਲੱਭਦਾ ਸੀ ਤੇ ਮਹਾਂਪੁਰਖਾਂ ਦੇ ਕੋਲ ਗਿਆ ਤੇ ਬੇਨਤੀ ਕੀਤੀ ਕਿ ਮਹਾਰਾਜ, ਸਾਡੇ ਤੇ ਕਿਰਪਾ ਕਰੋ, ਸਾਡੇ ਪਰਿਵਾਰ ਤੇ ਕਿਰਪਾ ਕਰੋ, ਸਾਨੂੰ ਰੋਜੀ ਰੋਟੀ ਦੇ ਦਿਓ। ਦਾਸ ਨੂੰ ਕੋਈ 10 ਜਮਾਤਾਂ ਉਹ ਪੜ੍ਹਿਆ ਸੀ ਉਸ ਸਮੇਂ, ਤੇ ਉਹ ਕਹਿਣ ਲੱਗਾ ਕਿ ਕੋਈ ਛੋਟੀ ਮੋਟੀ ਨੌਕਰੀ ਮਿਲ ਜਾਵੇ। ਤੇ ਮਹਾਂਪੁਰਖਾਂ ਨੇ ਉਸ ਨਾਲ ਬਚਨ ਕੀਤਾ ਕਿ ਭਾਈ, ਤੂੰ ਸ਼ਬਦ ਤੈਨੂੰ ਦੱਸਣ ਲੱਗੇ, ਇਸ ਦਾ ਜਾਪ ਕਰਿਆ ਕਰ, ਇਸ ਜੁਗਤੀ ਦਾ ਜਾਪ, ਇਸ ਜੁਗਤੀ ਦੇ ਨਾਲ ਜਾਪ ਕਰਿਆ ਕਰ, ਜਿਹੜੀ ਜੁਗਤੀ ਅਸੀਂ ਤੁਹਾਨੂੰ ਦੱਸਾਂਗੇ।
ਤੇ ਤੂੰ ਤੇ ਛੋਟੀ ਨੌਕਰੀ ਕਹਿੰਦਾ ਹੈ, ਤੈਨੂੰ ਵੱਡੀ ਨੌਕਰੀ ਮਿਲ ਜਾਵੇਗੀ। ਸਾਧ ਸੰਗਤ ਜੀ, ਉਸਨੇ ਸ਼ਬਦ ਦਾ ਜਾਪ ਕੀਤਾ। ਸਾਧ ਸੰਗਤ ਜੀ, ਜਿਹੜਾ ਬੰਦਾ ਆਰਮੀ ਦੇ ਵਿੱਚ ਸਿਪਾਹੀ ਭਰਤੀ ਹੋਣਾ ਚਾਹੁੰਦਾ ਸੀ, ਕਿਸੇ ਮਹਿਕਮੇ, ਸਿਵਲ ਮਹਿਕਮੇ ਵਿੱਚ ਛੋਟੀ ਨੌਕਰੀ ਕਰਨ ਲਈ ਤਰਲੇ ਮਾਰਦਾ ਸੀ, ਉਸ ਨੂੰ ਆਰਮੀ ਦੇ ਵਿੱਚ ਕਲਰਕ ਦੀ ਜੌਬ ਮਿਲ ਗਈ। ਗੁਰੂ ਪਿਆਰੇ ਸਾਧ ਸੰਗਤ ਜੀ, ਉਸਨੇ ਜੌਬ ਪ੍ਰਾਪਤ ਕਰਕੇ ਵੀ ਇਹ ਸ਼ਬਦ ਦਾ ਜਾਪ ਨਹੀਂ ਛੱਡਿਆ। ਤੇ ਸਾਧ ਸੰਗਤ ਜੀ, ਉਹ ਲੈਫਟੀਨੈਂਟ ਕਰਨਲ ਰਿਟਾਇਰ ਹੋਇਆ, ਲੈਫਟੀਨੈਂਟ ਕਰਨਲ ਬਣ ਗਿਆ। ਕਲਰਕ ਦੀ ਜੌਬ ਜਦੋਂ ਮਿਲੀ ਤੇ ਉਹ ਜਾਪ ਕਰਦਾ ਕਰਦਾ ਨਾਲ ਹੀ ਉਸਨੇ ਆਰਮੀ ਦੇ ਵਿੱਚ ਪੜ੍ਹਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਦੀ ਸਿੱਧੀ ਭਰਤੀ ਕਲਰਕ ਤੋਂ ਕੈਪਟਨ ਭਰਤੀ ਹੋ ਗਿਆ ਉਹ। ਤੇ ਫਿਰ ਉਸ ਦੀ ਬੜੀ ਵੱਡੀ ਪੋਸਟ ਤੋਂ ਰਿਟਾਇਰ ਹੋਇਆ। ਅੱਜ ਕੱਲ੍ਹ ਉਹ ਪਿੰਡ ਛੱਡ ਕੇ ਤੇ ਕਿਸੇ ਵੱਡੇ ਸ਼ਹਿਰ ਵਿੱਚ ਕੋਠੀ ਪਾ ਕੇ ਰਹਿੰਦਾ ਹੈ। ਸਾਧ ਸੰਗਤ ਜੀ, ਸੰਤਾਂ ਮਹਾਂਪੁਰਖਾਂ ਵੱਲੋਂ ਦੱਸਿਆ ਸ਼ਬਦ ਮੈਂ ਆਪ ਜੀ ਨੂੰ ਸੁਣਾਉਣ ਲੱਗਾ, ਕਿਰਪਾ ਕਰਕੇ ਇਹ ਸਰਵਣ ਕਰ ਲਓ ਤੇ ਇਸ ਦਾ ਜਾਪ ਕਰਨਾ ਹੈ। ਜੁਗਤੀ ਜੋ ਮਹਾਂਪੁਰਖਾਂ ਨੇ ਦੱਸੀ ਹੈ, ਉਹ ਮੈਂ ਆਪ ਜੀ ਨੂੰ ਸ਼ਬਦ ਦੇ ਤੋਂ ਬਾਅਦ ਦੱਸਾਂਗਾ। ਸੋਰਠ ਮਹਲਾ ਪੰਜਵਾਂ। ਸੁਣੋ ਬੇਨੰਤੀ ਠਾਕੁਰ ਮੇਰੇ, ਜੀਅ ਜੰਤ ਤੇਰੇ ਧਾਰੇ, ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਣ ਹਾਰੇ। ਪ੍ਰਭ ਜੀਓ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਰਹਾਉ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ। ਪਹਿਰ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਰਾਗ ਸੋਰਠ ਦੇ ਵਿੱਚ ਜਿਹੜਾ ਸ਼ਬਦ ਹੈ, ਧੰਨ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਜੀ ਦਾ, ਉਹਨਾਂ ਦੇ ਮੁਖ ਤੋਂ ਉਚਾਰਨ ਕੀਤਾ ਹੋਇਆ ਹੈ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 631 ਤੇ ਸੁਭਾਇਮਾਨ ਹੈ। ਸਾਧ ਸੰਗਤ ਜੀ, ਮਹਾਂਪੁਰਖਾਂ ਨੇ ਇਹ ਸ਼ਬਦ ਦਾ ਜਾਪ ਕਰਨ ਦੀ ਵਿਧੀ ਦੇ ਦੱਸੀ ਕਿ ਸ਼ਬਦ ਨੂੰ ਜਾਪ ਕਰਨ ਤੋਂ ਪਹਿਲਾਂ ਚਾਰ ਵਾਰਾਂ ਵਾਹਿਗੁਰੂ ਬੋਲਣਾ ਹੈ। ਵਾਹਿਗੁਰੂ, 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 ਵਾਹਿਗੁਰੂ। ਸੋਰਠ ਮਹੱਲਾ ਪੰਜਵਾਂ। ਸੁਣੋ ਬਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ। ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਣ ਹਾਰੇ। ਪ੍ਰਭ ਜੀ ਓਖ ਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਰਹਾਉ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ। ਪੈਰ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ। ਵਾਹਿਗੁਰੂ, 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 ਵਾਹਿਗੁਰੂ। ਸੋਰਠ ਮਹੱਲਾ ਪੰਜਵਾਂ। ਸੁਣੋ ਬਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ। ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਣ ਹਾਰੇ। ਪ੍ਰਭ ਜੀ ਓਖ ਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਰਹਾਉ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ। ਪੈਰ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ। ਵਾਹਿਗੁਰੂ, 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 ਵਾਹਿਗੁਰੂ। ਸੋਰਠ ਮਹੱਲਾ ਪੰਜਵਾਂ। ਸੁਣੋ ਬਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ। ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਣ ਹਾਰੇ। ਪ੍ਰਭ ਜੀ ਓਖ ਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ।
ਰਹਾਉ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ। ਪੈਰ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਸਤਿਨਾਮ ਸ੍ਰੀ ਵਾਹਿਗੁਰੂ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਨੇ ਸ਼ਬਦ ਤਿੰਨ ਵਾਰ ਸਿਰਫ ਪੜ੍ਹਿਆ ਹੈ, ਤਿੰਨ ਵਾਰ ਸ਼ਬਦ ਦਾ ਪਾਠ ਕੀਤਾ ਹੈ। ਆਪ ਜੀ ਨੇ ਇਸ ਦਾ ਪਾਠ ਘੱਟ ਤੋਂ ਘੱਟ 40 ਵਾਰ ਰੋਜ਼ਾਨਾ ਕਰਨਾ ਹੈ। ਸਾਧ ਸੰਗਤ ਜੀ, ਜੇ ਹੋ ਸਕੇ ਇੱਕ ਆਸਣ ਲਗਾ ਲੈਣਾ ਹੈ, ਉਸ ਤੇ ਆਪ ਬੈਠਣਾ ਹੈ, ਇੱਕ ਉਸ ਦੇ ਨਜ਼ਦੀਕ ਹੋਰ ਸੁੰਦਰ ਆਸਣ ਲਗਾਉਣਾ ਹੈ, ਜਿਸ ਤੇ ਭਾਵਨਾ ਇਹ ਬਣਾਉਣੀ ਹੈ ਕਿ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਬੈਠੇ ਹਨ ਤੇ ਮੇਰੀ ਬੇਨਤੀ ਸੁਣ ਰਹੇ ਹਨ, ਮੇਰਾ ਪਾਠ ਸੁਣ ਰਹੇ ਹਨ। ਸੋ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਇਸ ਤਰ੍ਹਾਂ ਤੁਸੀਂ 40 ਦਿਨ ਹੀ ਕਰਨਾ ਹੈ ਤੇ 40 ਦਿਨ ਕਰਨ ਤੋਂ ਬਾਅਦ ਜੋ ਵੀ ਆਪ ਜੀ ਦੀ ਭਾਵਨਾ ਹੋਵੇਗੀ, ਉਹ ਪੂਰੀ ਹੋ ਜਾਵੇਗੀ। ਤੇ ਸਾਧ ਸੰਗਤ ਜੀ, ਫਿਰ ਇਸ ਪਾਠ ਨੂੰ ਛੱਡਣਾ ਨਹੀਂ ਹੈ। ਉਮਰ ਭਰ ਲਈ ਕਰੀ ਜਾਵੋਗੇ ਤੇ ਹੋਰ ਤਰੱਕੀਆਂ, ਹੋਰ ਬਖਸ਼ਿਸ਼ਾਂ ਹੁੰਦੀਆਂ ਜਾਣਗੀਆਂ। ਇਸ ਪਾਠ ਤੋਂ ਇਲਾਵਾ ਸਾਧ ਸੰਗਤ ਜੀ, ਜੋ ਤੁਹਾਡਾ ਆਪਣਾ ਨਿਤਨੇਮ ਹੈ, ਉਹ ਵੀ ਨਹੀਂ ਛੱਡਣਾ, ਉਹ ਵੀ ਜ਼ਰੂਰ ਕਰਨਾ ਹੈ। ਸਾਧ ਸੰਗਤ ਜੀ, ਇਸ ਯੁਕਤੀ ਦੇ ਨਾਲ ਜੋ ਸੰਤਾਂ ਮਹਾਂਪੁਰਖਾਂ ਵੱਲੋਂ ਦਰਸਾਈ ਹੋਈ ਹੈ, ਜੇਕਰ ਆਪ ਇਹ ਸ਼ਬਦ ਦਾ ਜਾਪ ਕਰੋਗੇ, ਤਾਂ ਆਪ ਜੀ ਦੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਹੋਣਗੀਆਂ। ਹੁਣ ਪਾਠ ਕਰਦਿਆਂ ਹੋਇਆਂ ਜਾਂ ਵਿਚਾਰਾਂ ਕਰਦਿਆਂ ਹੋਇਆਂ ਕੋਈ ਭੁੱਲ ਹੋ ਗਈ ਹੋਵੇ ਤੇ ਮਾਫ ਕਰ ਦੇਣਾ। ਇਤਨੀਆਂ ਕੁ ਜਿਹੜੀਆਂ ਬੇਨਤੀਆਂ ਹੋ ਪ੍ਰਵਾਨ ਕਰਕੇ ਹੁਣ ਖਿਮਾ ਕਰ ਦਿਓ ਜੀ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।